ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਹੋਵੋਗੇ। ਸੋ ਇਹ ਬਹੁਤ ਦਿਨਾਂ ਦੀ ਮੈਂ ਵੀਡੀਓ ਤੁਹਾਡੇ ਲਈ ਬਣਾ ਕੇ ਰੱਖੀ ਹੋਈ ਸੀਗੀ। ਮੈਂ ਆਪਣੇ ਘਰ ਦੀ ਕਰ ਦਿੱਤੀ setting change ਸਾਰੀ, ਕਿਉਂਕਿ ਫਿਰ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਿਆ ਸੀਗਾ ਵਿਆਹ ਵਾਲੇ ਦਿਨ ਨੇੜੇ ਸੀਗੇ, ਕੁਛ ਮੇਰੇ ਮਾਮਾ ਜੀ ਨੇ ਘਰ ਆਉਣਾ ਸੀਗਾ, ਬਟ ਫਿਰ ਬਾਅਦ ਦੇ ਵਿੱਚ ਉਹਨਾਂ ਦਾ ਆਉਣਾ ਹੋ ਗਿਆ ਕੈਂਸਲ, ਕਿਉਂਕਿ ਮੇਰੇ ਮਾਮਾ ਜੀ ਦੀ ਬੇਟੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਅਚਾਨਕ, ਅਤੇ ਫਿਰ ਉਹ ਹੋਸਪਿਟਲ ਦੇ ਵਿੱਚ ਐਡਮਿਟ ਸੀਗੀ, ਤਾਂ ਕਰਕੇ ਫਿਰ ਉਹਨਾਂ ਦਾ ਕੈਂਸਲ ਹੋ ਗਿਆ ਆਉਣਾ, ਅਤੇ ਫਿਰ ਅਸੀਂ ਸਾਰੀ ਸੈਟਿੰਗ ਕਰ ਦਿੱਤੀ ਸੀ। ਬਟ ਫਿਰ ਵੀ ਕੋਈ ਚਲੋ ਕੋਈ ਗੱਲ ਨਹੀਂ, ਆਪਾਂ ਸੈਟਿੰਗ ਤਾਂ ਕਰਨੀ ਹੋਈ ਸੀ, ਕਿਉਂਕਿ ਫਿਰ ਥੋੜ੍ਹੇ ਦਿਨਾਂ ਬਾਅਦ ਮੇਰੇ ਸਿਸਟਰ ਇਨ ਲੋ ਨੇ ਘਰ ਆ ਜਾਣਾ ਹੈਗਾ, ਮੇਰੇ ਹਸਬੈਂਡ ਦੀ ਸਿਸਟਰ ਨੇ, ਤਾਂ ਫਿਰ ਸਾਨੂੰ ਆਪਣੇ ਘਰ ਦੀ ਸੈਟਿੰਗ ਥੋੜ੍ਹੀ ਜਿਹੀ ਚੇਂਜ ਕਰਨੀ ਪੈਣੀ ਸੀ, ਕਿਉਂਕਿ ਫਿਰ ਏ ਸੀ ਵਾਲਾ ਰੂਮ ਇੱਕੋ ਹੀ ਹੈ, ਸਾਰਿਆਂ ਨੇ ਫਿਰ ਏ ਸੀ ਵਾਲੇ ਕਮਰੇ 'ਚ ਹੀ ਸੌਣਾ ਹੁੰਦਾ। ਕੋਈ ਵੀ ਅੱਜ ਕੱਲ੍ਹ ਏ ਸੀ ਬਿਨਾਂ ਨਹੀਂ ਰਹਿ ਸਕਦਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਸਾਡੇ ਵਾਲੀ ਸਾਈਡ ਤਾਂ ਬਹੁਤ ਜ਼ਿਆਦਾ ਗਰਮੀ ਹੈ ਕਿ ਸਹਿਣ ਨਹੀਂ ਹੋ ਰਹੀ। ਅਸੀਂ ਕੰਮ ਜਿੰਨਾ ਹੁੰਦਾ ਉਨਾ ਕਰ ਲਈਦਾ, ਬਾਕੀ ਆਪਾਂ ਬੈਠ ਜਾਂਦੇ ਹਾਂ, ਕਿਉਂਕਿ ਫਿਰ ਬੱਚਾ ਵੀ ਘਰ ਦੇ ਵਿੱਚ, ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈ, ਇਸ ਕਰਕੇ ਫਿਰ ਅਸੀਂ ਆਪਣਾ ਆਰਾਮ ਜਾ ਕਰ ਲੈਂਦੇ ਹੈਗੇ। ਅਤੇ ਕੁਛ ਵਿਆਹ ਸੀਗਾ ਨੇੜੇ, ਅਤੇ ਵਿਆਹ ਕਰਕੇ ਘਰ ਦੇ ਵਿੱਚ ਬਹੁਤ ਜ਼ਿਆਦਾ ਖੇਚਲ ਹੋਈ ਪਈ ਸੀਗੀ। ਕੋਈ ਇੱਧਰ ਜਾ ਰਿਹਾ ਸੀ, ਕੋਈ ਉੱਧਰ ਜਾ ਰਿਹਾ ਸੀ, ਫਿਰ ਕੁਛ ਮੇਰਾ ਤਾਂ ਸਾਰਾ ਦਿਨ ਉੱਧਰ ਹੀ ਗੇੜੇ ਲੱਗਦੇ ਰਹੇ, ਅਤੇ ਫਿਰ ਨਾਲ ਨਾਲ ਮੈਂ ਆਪਣਾ ਕੰਮ ਵੀ ਕਰਦੀ ਰਹੀ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਦੋਂ ਆਪਣੇ ਘਰਾਂ ਦੇ ਵਿੱਚ ਵਿਆਹ ਹੁੰਦਾ ਹੈਗਾ ਕਿੰਨੀ ਖੇਚਲ ਹੋ ਜਾਂਦੀ ਹੈਗੀ। ਅਤੇ ਬਸ ਕੁਛ ਫਿਰ ਉੱਧਰ ਇਕੱਲੀ ਇਕੱਲੀ ਰਸਮ, ਜਿਵੇਂ ਚੂੜਾ ਪਾਉਣਾ ਜਾਂ ਵਟਣਾ ਲਾਉਣਾ, ਸਾਰੀਆਂ ਰਸਮਾਂ ਮੈਂ ਹੀ ਕਰਨੀਆਂ ਸੀਗੀਆਂ। ਅਤੇ ਫਿਰ ਕੁਛ ਫਿਰ ਮੈਂ ਆਪਣਾ ਕੰਮ ਲੱਗੀ ਰਹਿੰਦੀ ਸੀਗੀ, ਅਤੇ ਕੁਛ ਇੱਧਰਲਾ ਕੰਮ, ਕੁਛ ਉੱਧਰਲੇ ਘਰ, ਦੋ ਘਰਾਂ ਦਾ ਸੰਭਾਲਣਾ ਪੈ ਰਿਹਾ ਸੀਗਾ। ਅਤੇ ਬਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਲੀਜ਼ਾ ਮੇਰਾ ਬਹੁਤ ਜ਼ਿਆਦਾ ਕਰਦੀ ਹੈ, ਅਤੇ ਫਿਰ ਉਹਦੇ ਕਰਕੇ ਫਿਰ ਸਾਰੀ ਚੀਜ਼ ਦੀ ਮੰਨ ਲਓ ਕੱਪੜੇ, ਉਹਦੇ ਟੈਚੀ ਤਿਆਰ ਕਰਨਾ ਜਾਂ ਕੋਈ ਵੀ, ਸਾਰੀ ਰਿਸਪੋਂਸੀਬਿਲਿਟੀ ਮੇਰੀ ਸੀਗੀ ਉਹਦੀ, ਕਿ ਉਹਦੇ ਕੱਪੜਿਆਂ ਨੂੰ ਸਾਰਾ ਸਾਂਭ ਕੇ ਰੱਖਣਾ ਸੀ ਸੈੱਟ ਕਰਕੇ। ਅਤੇ ਬਸ ਫਿਰ ਮੈਂ ਕੁਛ ਉੱਧਰ ਵੀ ਲੱਗੀ ਹੋਈ ਸੀ ਅਤੇ ਕੁਛ ਇੱਧਰ ਵੀ ਆਪਾਂ ਸੈਟਿੰਗ ਕਰਨੀ ਸੀਗੀ, ਅਤੇ ਬਸ ਫਿਰ ਬਹੁਤ ਜ਼ਿਆਦਾ ਖੇਚਲ ਹੋ ਗਈ ਸੀ ਘਰ ਦੇ ਵਿੱਚ, ਇੰਨਾ ਕੰਮ, ਮੈਂ ਬਹੁਤ ਜ਼ਿਆਦਾ ਥੱਕ ਗਈ ਸੀ। ਲੀਜ਼ਾ ਹੋਰਾਂ ਨੇ ਸ਼ਗਨ ਵਾਸਤੇ ਮੈਨੂੰ ਵੀ ਕਿਹਾ ਸੀ ਵੀ ਨਾਲ ਜਾਣਾ ਭਾਬੀ, ਜ਼ਰੂਰ ਜਾਣਾ ਹੈਗਾ, ਜਦੋਂ ਇਹ ਮੁੰਡੇ ਨੂੰ ਸ਼ਗਨ ਪਾਉਣ ਗਏ ਸੀ, ਬਟ ਫਿਰ ਮੈਂ ਨਹੀਂ ਜਾ ਪਾਈ, ਕਿਉਂਕਿ ਮੈਂ ਸਵੇਰੇ ਸਾਰੇ ਬੈੱਡ ਬੁੱਡ ਬਾਹਰ ਕਢਵਾਏ। ਮੈਨੂੰ ਨਾ ਫਿਰ ਉਹੀ ਹੈ ਨਾ, ਮੈਂ ਇੰਨਾ ਭਾਰ ਵਜਨ ਚੱਕਿਆ, ਮੈਂ ਬਹੁਤ ਜ਼ਿਆਦਾ ਥੱਕ ਗਈ ਸੀ ਉਸ ਦਿਨ।
ਤਾਂ ਕਰਕੇ ਫਿਰ ਮੈਂ ਨਾਲ ਨਹੀਂ ਗਈ ਉਹਨਾਂ ਦੇ। ਮੈਂ ਕਿਹਾ ਮੈਂ ਨਹੀਂ ਜਾਂਦੀ, ਮੈਂ ਹੁਣ ਬਹੁਤ ਥੱਕ ਗਈ ਹਾਂ ਵੀ। ਫਿਰ ਜਦੋਂ ਮੁੰਡੇ ਵਾਲੇ ਇੱਧਰ ਸ਼ਗਨ ਪਾਉਣ ਆਏ ਸੀ, ਫਿਰ ਮੈਂ ਉਦੋਂ ਚੱਲ ਗਈ ਸੀ ਅਤੇ ਮੈਂ ਤਾਂ ਵਲੋਗ ਵੀ ਆਪਣਾ ਸ਼ੂਟ ਕਰ ਲਿਆ ਸੀ, ਜੋ ਤਾਂ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਊਗਾ। ਜਿਨ੍ਹਾਂ ਨੇ ਨਹੀਂ ਦੇਖਿਆ, ਜਾ ਕੇ ਮੇਰਾ ਵਲੋਗ ਦੇਖ ਸਕਦੇ ਹੋ ਤੁਸੀਂ, ਪਾਇਆ ਪਿਆ ਵਿੱਚ ਸ਼ਗਨ ਵਾਲਾ ਅਤੇ ਵਿਆਹ ਵਾਲਾ, ਸਾਰੇ ਵਲੋਗ ਨੇ, ਤੁਸੀਂ ਜਾ ਕੇ ਜ਼ਰੂਰ ਦੇਖਣਾ। ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜਾ ਕੋਈ ਪਹਿਲੀ ਵਾਰ ਆਇਆ। ਅਤੇ ਤੁਸੀਂ ਡੇਲੀ ਮੇਰੀ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ, ਤਾਂ ਹੀ ਮੈਂ ਥੋੜ੍ਹਾ ਜਿਹਾ ਮੇਰਾ ਵਾਚ ਟਾਈਮ ਐਡ ਹੋਏਗਾ। ਅਤੇ ਬਾਕੀ ਆਪਣਾ ਕੰਮ ਚੱਲੀ ਜਾਂਦਾ, ਆਪਾਂ ਮਿਹਨਤ ਕਰੀ ਜਾਂਦੇ ਹੈਗੇ। ਅਤੇ ਬਸ ਹੁਣ ਅਸੀਂ ਇੱਥੇ ਕਰ ਰਹੇ ਸੀਗੇ ਬੈੱਡਾਂ ਦੇ ਵਿੱਚੋਂ। ਪਹਿਲਾਂ ਤਾਂ ਮੈਂ ਸੋਚਿਆ ਕਿ ਸਮਾਨ ਅਸੀਂ ਸੋਚਿਆ ਕਿ ਨਾ ਹੀ ਕੱਢਣਾ ਪਏ, ਬੈੱਡ ਦੇਖੀ ਐਵੇਂ ਲੱਗ ਦਿੰਦਾ, ਬਟ ਬੈੱਡ ਬਿਲਕੁਲ ਚੱਕਿਆ ਨਹੀਂ ਜਾ ਰਿਹਾ ਸੀ ਕਿਉਂਕਿ ਵਿੱਚ ਸਮਾਨ ਸੀ, ਬਹੁਤ ਜ਼ਿਆਦਾ ਭਾਰਾ ਹੋਇਆ ਪਿਆ ਸੀਗਾ। ਅਤੇ ਫਿਰ ਅਸੀਂ ਉਹਨੂੰ ਸ ਸਾਰੇ ਸਮਾਨ ਨੂੰ ਇੱਕ ਸਾਈਡ 'ਤੇ ਕੱਢਿਆ। ਉੱਧਰ ਮੋਕਸ਼ੀ ਸੁੱਤੀ ਪਈ ਸੀ ਦੂਜੇ ਰੂਮ ਦੇ ਵਿੱਚ, ਤਾਂ ਮੈਂ ਫਿਰ ਨਾਲ ਨਾਲ ਉਹਨੂੰ ਵੀ ਦੇਖ ਰਹੀ ਸੀ ਕਿਤੇ ਉਹ ਨਾ ਉੱਠ ਜੇ ਵੀ ਅਸੀਂ ਖੜਕਾ ਕਰਾਂਗੇ ਤਾਂ। ਅਤੇ ਬਸ ਫਿਰ ਅਸੀਂ ਸਾਰਾ ਇਕੱਲਾ ਇਕੱਲਾ ਸਮਾਨ ਬਾਹਰ ਕੱਢਤਾ ਬੈੱਡਾਂ ਦੇ ਵਿੱਚੋਂ। ਫਿਰ ਥੋੜ੍ਹਾ ਜਿਹਾ ਅਸੀਂ ਬੈੱਡ ਆਰਾਮ ਨਾਲ ਚੱਕੇ, ਨਹੀਂ ਤਾਂ ਬਿਲਕੁਲ ਵੀ ਨਹੀਂ ਚੱਕੇ ਜਾ ਰਹੇ ਸੀ, ਬਹੁਤ ਜ਼ਿਆਦਾ ਭਾਰੇ ਹੋਏ ਪਏ ਸੀਗੇ ਬੈੱਡ। ਅਤੇ ਪਹਿਲਾਂ ਅਸੀਂ ਸੋਚਿਆ ਸੀ ਇਹਨਾਂ ਨੇ ਕਿ ਆਪਾਂ ਦੋ ਤਿੰਨ ਮੁੰਡਿਆਂ ਨੂੰ ਮੈਂ ਬੁਲਾ ਲੈਂਦਾ, ਮੇਰੇ ਨਾਲ ਚੱਲ ਚਕਵਾ ਦੇਣਗੇ, ਬਟ ਫਿਰ ਸਾਰੇ ਉੱਧਰ ਵਿਆਹ ਵਾਲੇ ਘਰ ਦੇ ਵਿੱਚ ਕੋਈ ਗੱਡੀ ਲੈ ਕੇ ਇੱਧਰ ਗਿਆ ਹੋਇਆ, ਕੋਈ ਕੁਛ ਲੈਣ ਗਿਆ ਹੋਇਆ, ਸਾਰੇ ਵਿਅਸਤ ਸੀਗੇ। ਫਿਰ ਅਸੀਂ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਚੁਕਾ ਦਿੰਦੀ ਹਾਂ, ਕੋਈ ਗੱਲ ਨਹੀਂ, ਮੈਂ ਹੈਲਪ ਕਰਾ ਦਿੰਦੀ ਹਾਂ। ਫਿਰ ਇਹਨਾਂ ਨਾਲ ਮੈਂ ਹੀ ਚੁਕਾਤਾ ਸੀਗਾ। ਜ਼ਿਆਦਾ ਤਾਂ ਭਾਰੇ ਨਹੀਂ ਸੀ, ਚਲੋ ਫਿਰ ਵੀ ਚੱਕ ਲਏ ਅਸੀਂ ਦੋਨਾਂ ਨੇ। ਅਤੇ ਫਿਰ ਅਸੀਂ ਇਹ ਸੋਚ ਰਹੇ ਸੀ ਹੁਣ ਬੈੱਡ ਨੂੰ ਕਿਹੜੀ ਸਾਈਡ ਲਾਈਏ, ਇੱਧਰ ਲਾਈਏ ਜਾਂ ਉੱਧਰ ਲਾਈਏ। ਫਿਰ ਅਸੀਂ ਸੋਚਿਆ ਚਲੋ ਸਿੱਧਾ ਸਾਹਮਣੇ ਲਗਾ ਦਿੰਦੇ ਹੈਗੇ, ਕਿ ਇੱਧਰ ਇਹ ਹੈ ਕਿ ਸਾਈਡ 'ਤੇ ਸਾਡੀ ਅਲਮਾਰੀ ਵੀ ਆ ਜਾਊਗੀ। ਅਤੇ ਅਸੀਂ ਅਲਮਾਰੀ ਵੀ ਬਾਹਰ ਕੱਢਣੀ ਸੀ ਨਾ, ਕਿਉਂਕਿ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਸੌਣਾ ਸੀਗਾ ਰੂਮ ਦੇ ਵਿੱਚ। ਫਿਰ ਅਸੀਂ ਅਲਮਾਰੀ ਵੀ ਬਾਹਰ ਕੱਢ ਦਿੱਤੀ ਅਤੇ ਨਾਲ ਹੀ ਟੇਬਲ ਲਗਾ ਕੇ ਮੋਕਸ਼ੀ ਦੀ ਅਲਮੀਰਾ ਲਾਤੀ। ਸਾਡਾ ਰੂਮ ਬਹੁਤ ਵਧੀਆ ਤਿਆਰ ਹੋ ਗਿਆ ਹੋਇਆ। ਤੁਹਾਨੂੰ ਮੈਂ ਹੁਣ ਕੱਲ੍ਹ ਵਾਲੇ ਵਲੋਗ ਦੇ ਵਿੱਚ ਸਾਰਾ ਕੁਝ ਜ਼ਰੂਰ ਦਿਖਾਊਂਗੀ, ਦੇਖਣਾ। ਅਤੇ ਬਸ ਹੁਣ ਅਸੀਂ ਇੱਥੇ ਸੈਟਿੰਗ ਕਰ ਰਹੇ ਸੀ ਆਪਣੀ, ਅਤੇ ਮੰਮੀ ਵਗੈਰਾ ਮੰਮੀ ਢੋਂ ਦੀ ਬੈਕ ਸਾਈਡ ਸਾਫ਼ ਕਰ ਰਹੇ ਸੀਗੇ। ਅਤੇ ਕਿਉਂਕਿ ਜੇ ਆਪਾਂ ਕਿੰਨੇ ਦਿਨ ਹੋ ਜਾਂਦੇ ਆ ਨਾ, ਕਿ ਮਹੀਨੇ ਮਹੀਨੇ ਦੋ ਦੋ ਮਹੀਨਿਆਂ ਬਾਅਦ ਹੀ ਬੈੱਡ 'ਚੋਂ ਚੱਕਦੇ ਫਿਰ ਹੀ ਸਫਾਈ ਹੁੰਦੀ ਹੈਗੀ। ਤਾਂ ਕਰਕੇ ਫਿਰ ਮੈਂ ਸਾਰੇ ਅਸੀਂ ਬੈੱਡ ਬੁੱਡ ਚੰਗੀ ਤਰ੍ਹਾਂ ਸਾਫ਼ ਕਰੇ, ਉਸ ਤੋਂ ਬਾਅਦ ਫਿਰ ਅਸੀਂ ਬੈੱਡਾਂ ਨੂੰ ਉਹਨਾਂ ਦੀ ਥਾਂ 'ਤੇ ਲਗਾਇਆ ਸੀਗਾ। ਅਤੇ ਬਸ ਹੁਣ ਇੱਥੇ ਅਸੀਂ ਆਪਸ 'ਚ ਗੱਲਾਂ ਮਾਰ ਰਹੇ ਸੀ, ਸੋਚ ਰਹੇ ਸੀ ਕਿਵੇਂ ਲਾਈਏ ਬੈੱਡ ਨੂੰ। ਅਤੇ ਫਿਰ ਮੈਨੂੰ ਕਹਿੰਦੇ ਚੱਲ ਐਵੇਂ ਲਾ ਲੈਂਦੇ ਹਾਂ। ਫਿਰ ਅਸੀਂ ਬੈੱਡ ਨੂੰ ਪਰਾਂ ਕੀਤਾ ਢੋਹ ਨੂੰ ਲਾ ਕੇ, ਅਤੇ ਫਿਰ ਅਸੀਂ ਐਵੇਂ ਲਾਉਣ ਲੱਗ ਗਏ ਸੀਗੇ। ਅਤੇ ਫਿਰ ਉੱਧਰ ਪਰਦੇ ਸਾਹਮਣੇ ਦੇਖ ਲਓ ਤੁਸੀਂ ਫੋਲਡ ਕੀਤੇ ਪਏ ਸੀਗੇ। ਬਸ ਫਿਰ ਸਾਹਮਣੇ ਜਿਹੜੇ ਪੜ ਪਰਦੇ ਫੋਲਡ ਕੀਤੇ ਹੋਏ ਸੀ, ਉਹਨਾਂ ਨੂੰ ਅਸੀਂ ਖੋਲ੍ਹਿਆ, ਖੋਲ੍ਹ ਕੇ ਫਿਰ ਅਸੀਂ ਧੋਣ ਨੂੰ ਲਗਾ ਲਿਆ ਆਪਣਾ ਵੀ ਚਲੋ। ਅਤੇ ਨਾਲ ਇੱਥੇ ਹੁਣ ਦੇਖਣਾ ਸਾਡੇ ਨਾਲ ਇੱਕ ਸੀਨ ਹੋਇਆ ਸੀ, ਜਦੋਂ ਅਸੀਂ ਪਰਦੇ ਖੋਲ੍ਹ ਰਹੇ ਸੀ ਨਾ, ਉਦੋਂ ਉੱਪਰ ਛਿਪਕਲੀ ਸੀਗੀ ਅਤੇ ਅਸੀਂ ਦੋਨੋਂ ਇੱਕਦਮ ਪਰਾਂ ਨੂੰ ਹੋ ਗਏ ਅਤੇ ਡਰ ਗਏ। ਅਤੇ ਇਹ ਵੀ ਸਾਡੇ ਲਈ ਫਨੀ ਮੂਮੈਂਟ ਹੋਇਆ ਸੀਗਾ। ਅਤੇ ਬਸ ਹੁਣ ਆਪਾਂ ਇੱਥੇ ਲਗਾ ਦਾਂਗੇ ਆਪਣੇ ਬੈੱਡ। ਬਟ ਇਸ ਰੂਮ ਦੇ ਵਿੱਚ ਜਦੋਂ ਅਸੀਂ ਲਗਾਏ ਬੈੱਡ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਸੀਗੇ। ਕੁਛ ਤਾਂ ਜਦੋਂ ਆਪਾਂ ਸੈਟਿੰਗ ਘਰ ਦੀ ਚੇਂਜ ਕਰਦੇ ਹਾਂ ਨਾ, ਵੈਸੇ ਮਨ ਬੰਦੇ ਨੂੰ ਨਾ ਮਹੀਨੇ ਦੋ ਮਹੀਨਿਆਂ ਬਾਅਦ ਆਪਣੇ ਘਰ ਦੀ ਸੈਟਿੰਗ ਚੇਂਜ ਕਰਦੇ ਰਹਿਣਾ ਚਾਹੀਦਾ, ਕਿਉਂਕਿ ਨਾ ਫਿਰ ਬਹੁਤ ਹੀ ਅੱਛਾ ਅੱਛਾ ਲੱਗਦਾ ਰਹਿੰਦਾ। ਕੁਛ ਦਿਨ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਕਿ ਅਸੀਂ ਸੈਟਿੰਗ ਚੇਂਜ ਕਰਤੀ ਵੀ ਬੈੱਡ ਉਧਰ ਲਗਾਤੇ। ਉਹ ਡਰੋਇੰਗ ਰੂਮ ਤਾਂ ਇੰਨਾ ਘੈਂਟ ਲੱਗ ਰਿਹਾ ਸੀ ਨਾ, ਸਾਨੂੰ ਹੁਣ ਐਂ ਹੋ ਰਿਹਾ ਸੀ ਇਹਨੂੰ ਗੈਸਟ ਰੂਮ ਹੀ ਬਣਾ ਦਿੰਦੇ ਹਾਂ।
ਕਿ ਇੱਥੇ ਬੈੱਡ ਪਏ ਰਹਿਣ। ਮੈਂ ਸੋਚਿਆ ਮੈਂ ਆਪਣੇ ਰੂਮ ਵਾਸਤੇ ਨਵਾਂ ਬੈੱਡ ਲੈ ਆਉਂਦੀ ਹਾਂ ਵੀ ਉੱਧਰ ਉਹ ਲਾ ਦਾਂਗੀ। ਤਾਂ ਕੁਛ ਮਾਇੰਡ 'ਚ ਬਹੁਤ ਕੁਛ ਚੱਲਦਾ ਰਹਿੰਦਾ ਜਦੋਂ ਆਪਾਂ ਨਿਊ ਨਿਊ ਕੰਮ ਕਰਦੇ ਹਾਂ ਨਾ ਕੋਈ। ਬਸ ਹੁਣ ਅਸੀਂ ਸਾਈਡਾਂ ਲਗਾਤਾ ਸੀ ਬੈੱਡ, ਅਤੇ ਅਸੀਂ ਨਾ ਇਹ ਦੇਖ ਰਹੇ ਸੀ ਕਿਨਾਰਿਆਂ ਤੋਂ ਕਿ ਬੈੱਡ ਦੀ ਕਿਤੋਂ ਸਾਈਡ ਤੋਂ ਮੋਰੀ ਤਾਂ ਨਹੀਂ ਹੈ ਵੀ ਕਿਤੋਂ ਕੋਈ ਚੂਹੀ ਵੜ ਜੇ ਜਾਂ ਕੋਈ, ਕਿਉਂਕਿ ਵਿੱਚ ਵਾਧੂ ਸਾਰਾ ਸਮਾਨ ਰੱਖਾਂਗੇ ਬੈੱਡ ਦੇ ਵਿੱਚ। ਮੇਰੇ ਸਾਰੇ ਨਵੇਂ ਕੱਪੜੇ ਸਾਂਭੇ ਹੋਏ ਸੀਗੇ ਸਾਰੇ, ਤਾਂ ਕਰਕੇ ਬਸ ਉਹ ਦੇਖ ਰਹੇ ਸੀਗੇ ਸਾਈਡ ਤੋਂ ਵੀ ਕਿਤੇ ਉਹ ਮੋਰੀ ਤਾਂ ਨਹੀਂ ਹੈ ਕਿ ਵੀ ਕੋਈ ਸੱਪ ਕੀੜਾ ਜਾਂ ਕੋਈ ਕੁਛ ਵੀ ਨਾ ਵੜੇ। ਤਾਂ ਕਰਕੇ ਬਸ ਅਸੀਂ ਪੂਰਾ ਚੈੱਕ ਕਰਕੇ ਫਿਰ ਬੈੱਡ ਨੂੰ ਸਹੀ ਤਰੀਕੇ ਨਾਲ ਲਗਾਇਆ ਸੀਗਾ। ਅਤੇ ਬਸ ਆਪਣਾ ਇਹੀ ਵਲੋਗ ਹੈ, ਇਹਦੇ ਵਿੱਚ ਆਪਾਂ ਇੰਨੀ ਜ਼ਿਆਦਾ ਤੁਹਾਨੂੰ ਤਾਂ ਲੱਗ ਰਿਹਾ ਹੋਣਾ ਅਸੀਂ ਕੰਮ ਕਰ ਰਹੇ, ਬਟ ਅਸੀਂ ਇੰਨਾ ਵਜ਼ਨ ਚੱਕ ਕੇ ਇੰਨਾ ਕੰਮ ਕਰਕੇ ਬਹੁਤ ਜ਼ਿਆਦਾ ਥੱਕ ਗਏ ਸੀਗੇ। ਅਤੇ ਮੰਨੂ ਵੀ ਅਸੀਂ ਸਵੇਰ ਦੇ ਉੱਠ ਰਹੇ ਸੀ ਛੇ ਵਜੇ ਦੇ, ਕਿਉਂਕਿ ਸਾਨੂੰ ਇਹ ਸੀਗਾ ਅੱਜ ਵਿਆਹ ਵਾਲਾ ਘਰ ਆ ਨਾ, ਵੀ ਸ਼ਨੀਵਾਰ ਨੂੰ ਅਸੀਂ ਸੈਟਿੰਗ ਕਰੀ ਸੀ ਇਹ ਵਾਲੀ। ਅਤੇ ਇਹ ਮੈਨੂੰ ਹੁਣ ਤਰੀਕ ਤਾਂ ਨਹੀਂ ਯਾਦ ਹੈਗੀ, ਬਟ ਮੈਨੂੰ ਸੈਟ ਡੇ ਯਾਦ ਹੈ ਵੀ ਅਸੀਂ ਕਿੱਦਣ ਸੈਟਿੰਗ ਕਰੀ ਸੀਗੀ। ਅਤੇ ਬਸ ਉਸ ਦਿਨ ਮੰਨੂ ਵੀ ਲੇਟ ਗਏ ਸੀ ਦੁਕਾਨ 'ਤੇ, ਦਸ ਗਿਆਰਾਂ ਵੱਜ ਹੀ ਗਏ ਸੀ ਸਾਰੀ ਸਾਡੇ ਨਾਲ ਸੈਟਿੰਗ ਸੁਟਿੰਗ ਕਰਾ ਕੇ। ਫਿਰ ਜਦੋਂ ਅਸੀਂ ਆਪਣਾ ਇੱਧਰ ਬੈੱਡ ਲਗਾ ਲਏ ਤਾਂ ਫਿਰ ਅਸੀਂ ਇਹ ਵੀ ਸੋਚਿਆ ਸੀ ਕਿ ਇੱਧਰ ਦੇਖ ਲਈਏ ਸਾਈਡ 'ਤੇ ਵੀ ਜੇ ਸੋਫਾ ਆ ਜੇ, ਬਟ ਸੋਫਾ ਜੇ ਆਉਂਦਾ ਸੀਗਾ ਤਾਂ ਫਿਰ ਲੰਘਣ ਨੂੰ ਥਾਂ ਨਹੀਂ ਰਹਿੰਦੀ ਸੀਗੀ। ਤਾਂ ਫਿਰ ਅਸੀਂ ਸੋਚਿਆ ਕਿ ਸੋਫੇ ਨੂੰ ਇੱਕ ਵਾਰ ਬਾਹਰ ਕੱਢ ਦਿੰਦੇ ਹਾਂ ਕਿ ਚੱਲ ਆਪਾਂ ਅਲਮਾਰੀ ਨੂੰ ਲਗਾ ਦਾਂਗੇ ਇੱਥੇ। ਤਾਂ ਫਿਰ ਅਸੀਂ ਸੋਫਾ ਪਤਾ ਕੀ ਕੀਤਾ, ਹੁਣ ਸੋਫੇ ਨੂੰ ਅਸੀਂ ਆਪਣੇ ਰੂਮ ਦੇ ਵਿੱਚ ਜਿੱਥੇ ਗੱਦੇ ਲਾਏ ਆ ਉੱਥੇ ਨਾਲ ਲਗਾ ਲਿਆ। ਦੋ ਸੋਫੇ ਆਪਾਂ ਨਾਲ ਗੁਆਂਢੀਆਂ ਦੇ ਘਰ ਦੇ ਵਿੱਚ ਰਖਾ ਤੇ ਵੀ ਚਲੋ ਇੱਕ ਵਾਰ ਉਹਨਾਂ ਦੀ ਜਗ੍ਹਾ ਹੈਗੀ ਸੀ ਵੀ ਚਲੋ ਇੱਕ ਵਾਰ ਜਿੰਨੀ ਕੁ ਸੈਟਿੰਗ ਹੁੰਦੀ ਰਹੂਗੀ ਆਪਾਂ ਹੌਲੀ ਹੌਲੀ ਆਰਾਮ ਨਾਲ ਕਰਦੇ ਰਵਾਂਗੇ, ਕਿਉਂਕਿ ਸਾਡੇ ਬਾਹਰ ਜਿਹੜਾ ਬਾਹਰਲੀ ਥਾਂ ਉਹਦੀ ਵੀ ਜਗ੍ਹਾ ਬਹੁਤ ਜ਼ਿਆਦਾ ਥੋੜ੍ਹੀ ਹੈਗੀ ਅਤੇ ਬਸ ਉੱਥੇ ਵੀ ਨਹੀਂ ਸੈਟਿੰਗ ਆਉਣੀ ਸੀਗੀ। ਅਤੇ ਫਿਰ ਤਾਂ ਕਰਕੇ ਕਿਉਂਕਿ ਸਾਡੇ ਸੋਫੇ ਬਹੁਤ ਜ਼ਿਆਦਾ ਵੱਡੇ ਨੇ, ਤਾਂ ਕਰਕੇ ਉਹਨੇ ਥਾਂ ਬਹੁਤ ਘੇਰਨੀ ਸੀ, ਫਿਰ ਅਸੀਂ ਨਾਲ ਗੁਆਂਢੀਆਂ ਦੇ ਰਖਵਾ ਤਾ। ਅਤੇ ਬਸ ਫਿਰ ਉਸ ਤੋਂ ਬਾਅਦ ਫਿਰ ਅਸੀਂ ਸ ਮੈਂ ਆ ਗਈ ਸੀ ਰੂਮ ਦੇ ਵਿੱਚ, ਕਿਉਂਕਿ ਰੂਮ ਖਾਲੀ ਹੋ ਗਿਆ ਅਤੇ ਮੈਂ ਝਾੜੂ ਪੋਚਾ ਲਗਾ ਤਾ ਸੀ ਫਿਰ ਰੂਮ ਦੇ ਵਿੱਚੋਂ। ਅਤੇ ਬਸ ਆਪਾਂ ਐਵੇਂ ਹੀ।
ਸਾਡੀਆਂ ਨਾ ਸਾਰੀਆਂ ਦੀਵਾਰਾਂ ਖਰਾਬ ਹੋਈਆਂ ਪਈਆਂ ਨੇ, ਤੁਹਾਨੂੰ ਸਾਹਮਣੇ ਦਿਖ ਹੀ ਰਿਹਾ ਹੋਊਗਾ, ਸਾਰੀ ਕਲੀ ਉਤਰੀ ਜਾਂਦੀ ਹੈ। ਫਿਰ ਅਸੀਂ ਚੰਗੀ ਤਰ੍ਹਾਂ ਝਾੜੂ ਮਾਰ ਕੇ ਸਾਰੀ ਕਲੀ ਨੂੰ ਉਤਾਰ ਹੀ ਦਿੱਤਾ ਸੀ ਵੀ ਚਲੋ ਜੀ ਉਤਰਦੀ ਹੈ ਉਤਾਰ ਹੀ ਦਿੰਦੇ ਆ ਕਿ ਕਿਉਂਕਿ ਫਿਰ ਅਸੀਂ ਇੱਥੇ ਡੇਲੀ ਸੌਣਾ ਹੈਗਾ, ਫਿਰ ਸਾਡੇ ਉੱਤੇ ਡਿੱਗੀ ਜਾਏਗੀ, ਉਹਦਾ ਕੀ ਫਾਇਦਾ। ਤਾਂ ਕਰਕੇ ਅਸੀਂ ਫਿਰ ਇਹ ਸਾਰੀ ਉਤਾਰ ਕੇ ਫਿਰ ਆਪਣਾ ਮੈਂ ਬਾਅਦ ਦੇ ਵਿੱਚ ਝਾੜੂ ਝੂੜੂ ਲਗਾ ਲਿਆ ਸੀਗਾ। ਅਤੇ ਹੁਣ ਫਿਰ ਅਸੀਂ ਸੋਚ ਵੀ ਰਹੇ ਹਾਂ ਕਿ ਨਾਲ ਨਾਲ ਵੀ ਅਸੀਂ ਆਪਣੇ ਚੱਲ ਕਮਰੇ 'ਚ ਕੰਮ ਕਰਾ ਲੈਂਦੇ ਹਾਂ ਵੀ ਜਾਂ ਵਾਲਪੇਪਰ ਦਾ ਜਾਂ ਪੀ ਵੀ ਸੀ ਦਾ ਕੋਈ ਵੀ, ਦੇਖਦੇ ਹਾਂ ਬਾਕੀ ਟਾਈਮ ਦੇ ਅਕੋਰਡਿੰਗ ਹੋਏਗਾ। ਅਤੇ ਬਸ ਮੈਂ ਆਪਣਾ ਝਾੜੂ ਝੂੜੂ ਮਾਰ ਕੇ ਉਸ ਤੋਂ ਬਾਅਦ ਫਿਰ ਮੈਂ ਪੋਚਾ ਲਗਾਇਆ ਸੀ ਰੂਮ ਦੇ ਵਿੱਚ, ਕਿਉਂਕਿ ਇੱਕ ਵਾਰ ਜਦੋਂ ਆਪਾਂ ਰੂਮ ਨੂੰ ਖਾਲੀ ਕਰਦੇ ਹਾਂ ਥੋੜ੍ਹੀ ਜਿਹੀ ਬੈੱਡਾਂ ਦੇ ਨੀਚੋਂ ਹੈ ਨਾ ਕਿੰਨਾ ਖਲਾਰਾ ਹੁੰਦਾ ਹੈਗਾ, ਬਸ ਉਹ ਸਾਰਾ ਚੱਕਿਆ ਸੀਗਾ। ਅਤੇ ਫਿਰ ਚੰਗੀ ਤਰ੍ਹਾਂ ਪੋਚਾ ਪੋਚਾ ਲਗਾਤਾ ਸੀ, ਫਰਨੈਲ ਦਾ ਪੋਚਾ ਲਗਾਤਾ ਸੀ। ਮੈਂ ਕਿਹਾ ਵੀ ਚਲੋ ਖੁਸ਼ਬੂ ਵਗੈਰਾ ਸਹੀ ਆਉਣ ਲੱਗ ਜਾਵੇ, ਵੀ ਜਿਹੜੇ ਕੀੜੇ ਮਕੌੜੇ ਨੇ ਹੈ ਨਾ, ਅੱਜ ਕੱਲ੍ਹ ਮੱਖੀਆਂ ਮੱਛਰ ਬੜੇ ਨੇ, ਤਾਂ ਤਾਂ ਕਰਕੇ ਫਿਰ ਮੈਂ ਚੰਗੀ ਤਰ੍ਹਾਂ ਪੋਚਾ ਲਗਾਤਾ ਸੀ ਘਰ ਦੇ ਵਿੱਚੋਂ। ਅਤੇ ਬਸ ਜੇ ਮੇਰੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਰਹੀ ਹੈ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗ ਰਹੀ ਹੈ। ਅਤੇ ਬਸ ਆਪਾਂ ਬਹੁਤ ਜ਼ਿਆਦਾ ਉਸ ਦਿਨ ਬਿਜੀ ਸੀਗੇ ਵੀ ਕਹਿਣ ਦਾ ਮਤਲਬ ਕਿ ਮੈਂ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਸਾਰਿਆਂ ਲਈ ਵੀਡੀਓ ਸ਼ੂਟ ਕੀਤੀ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਜਦੋਂ ਆਪਾਂ ਘਰ ਦੇ ਵਿੱਚ ਕਿੰਨਾ ਖਲਾਰਾ ਪਾ ਲਈਏ ਤਾਂ ਕੋਈ ਵੀ ਕੰਮ ਕਰਨਾ, ਐਕਸਟਰਾ ਵੀਡੀਓ ਆਪਣੀ ਮੰਨ ਲਓ ਸ਼ੂਟ ਕਰਨੀ ਕਿੰਨੀ ਔਖੀ ਸੀ ਮੇਰੇ ਲਈ, ਬਟ ਫਿਰ ਵੀ ਮੈਂ ਤੁਹਾਡੇ ਸਾਰਿਆਂ ਲਈ ਆਪਣਾ ਕੰਮ ਕੀਤਾ। ਅਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਆਪਣੇ ਇੱਧਰਲੇ ਡਰਾਇੰਗ ਰੂਮ ਦੇ ਵਿੱਚ। ਮੈਂ ਕਿਹਾ ਚਲੋ ਹੁਣ ਬੈੱਡ ਲਗਾ ਦਿੱਤੇ, ਵੀ ਚਾਦਰ ਵਗੈਰਾ ਚੰਗੀ ਤਰ੍ਹਾਂ ਵਿਛਾ ਦਿੰਦੇ ਹਾਂ ਵੀ ਹੋਰ ਸੋਹਣਾ ਲੱਗਣ ਲੱਗ ਜਾਏਗਾ। ਅਤੇ ਬਸ ਫਿਰ ਮੈਂ ਆਪਣਾ ਚਾਦਰ ਵਗੈਰਾ ਵਗੈਰਾ ਵਿਛਾ ਰਹੀ ਸੀਗੀ। ਅਤੇ ਬਸ ਨਾਲ ਨਾਲ ਜਿੰਨਾ ਕੰਮ ਨਿਬੜ ਰਿਹਾ ਸੀ ਵੀ ਚਲੋ ਨਿਬੇੜੀ ਜਾਂਦੇ ਹੈਗੇ, ਕਿ ਤਾਂ ਮੋਕਸ਼ੀ ਮੇਰੇ ਨਾਲ ਸੁੱਤੀ ਪਈ ਸੀਗੀ। ਮੋਕਸ਼ੀ ਉਸ ਦਿਨ ਬਹੁਤ ਜ਼ਿਆਦਾ ਲੇਟ ਉੱਠੀ ਸੀ, ਬਾਰਾਂ ਵੱਜ ਹੀ ਗਏ ਸੀ, ਕਿਉਂਕਿ ਰਾਤ ਨੂੰ ਉਹਨੇ ਦੋ ਵਜਾਤੇ ਸੀ, ਰਾਤ ਨੂੰ ਦੋ ਕੁ ਵਜੇ ਤੱਕ ਸੁੱਤੀ ਸੀਗੀ ਅਤੇ ਫਿਰ ਤਾਂ ਕਰਕੇ ਲੇਟ ਉੱਠੀ ਸੀ। ਤਾਂ ਫਿਰ ਮੈਨੂੰ ਐ ਸੀ ਚਲ ਫਟਾਫਟ ਜਿੰਨੇ ਕੰਮ ਨਿਬੜਦਾ ਨੇ ਵਧੀਆ ਨਿਬੇੜ ਲੈਂਦੇ ਹਾਂ। ਅਤੇ ਜਦੋਂ ਮੈਂ ਇਸ ਕਮਰੇ ਦੇ ਵਿੱਚ ਅਸੀਂ ਸੈਟਿੰਗ ਕਰ ਦਿੱਤੀ ਨਾ, ਬੈੱਡ ਲਗਾਤਾ, ਬਾਅਦ ਦੇ ਵਿੱਚ ਮੋਕਸ਼ੀ ਕਹਿੰਦੀ ਮੈਂ ਤਾਂ ਇੱਥੇ ਹੀ ਸੌਣਾ। ਅਤੇ ਅਸੀਂ ਕਿਹਾ ਬੇਟਾ ਇੱਥੇ ਤਾਂ ਏ ਸੀ ਨਹੀਂ ਹੈਗਾ, ਅਤੇ ਕਹਿੰਦੀ ਨਹੀਂ ਮੈਂ ਯਹੀਂ ਸੌਂਗੀ। ਫਿਰ ਬਸ ਉਹਨੂੰ ਮਸਾਂ ਟਾਲ ਟੂਲ ਕੇ ਅਸੀਂ ਉੱਧਰ ਸਵਾਇਆ। ਅਤੇ ਹੁਣ ਦੇਖ ਲਓ ਅਸੀਂ ਇੱਧਰ ਵੀ ਸੈਟਿੰਗ ਕਰ ਰਹੇ ਹਾਂ। ਅਤੇ ਇੱਧਰ ਗੱਦੇ ਗੁੱਦੇ ਲਗਾ ਕੇ ਅਸੀਂ ਆਪਣੀ ਚਾਦਰ ਵਗੈਰਾ ਵਿਛਾ ਕੇ ਸੈਟਿੰਗ ਕਰ ਲਈ ਸੀ ਸਾਰੀ। ਅਤੇ ਇੱਥੇ ਸੋਫਾ ਤਾਂ ਨਹੀਂ ਲੱਗਿਆ ਹੋਇਆ, ਬਾਅਦ ਦੇ ਵਿੱਚ ਅਸੀਂ ਸੋਫਾ ਲਗਾ ਲਿਆ ਸੀਗਾ। ਇੱਥੇ ਨਾਲ ਹੀ ਗੱਦਿਆਂ ਦੇ ਜਗ੍ਹਾ ਹੈਗੀ ਸੀ ਕਿ ਸੋਫਾ ਲੱਗ ਗਿਆ। ਅਤੇ ਉਹ ਮੈਂ ਵੀਡੀਓ ਤੁਹਾਨੂੰ ਕੱਲ੍ਹ ਜ਼ਰੂਰ ਸ਼ੇਅਰ ਕਰ ਲੂੰਗੀ ਤੁਹਾਡੇ ਸਾਰਿਆਂ ਨਾਲ। ਅਤੇ ਬਸ ਆਪਣਾ ਮੈਂ ਚਾਦਰ ਚੁੱਦਰ ਵਿਛਾ ਲਈ ਸੀ ਚੰਗੀ ਤਰ੍ਹਾਂ ਸਾਰੀ। ਅਤੇ ਇੱਥੇ ਵੀ ਸੋਹਣੀ ਸੈਟਿੰਗ ਹੋ ਗਈ ਸੀਗੀ ਬਹੁਤ। ਮੰਨ ਲਓ ਜਿੱਦਾਂ ਦੇ ਅਸੀਂ ਗੱਦੇ ਨੀਚੇ ਲਗਾਏ ਆ ਨਾ, ਉੱਦਾਂ ਦਾ ਥੋੜ੍ਹਾ ਜਿਹਾ ਕਮਰੇ ਦੇ ਵਿੱਚ ਖਲਾਰਾ ਵੀ ਘੱਟ ਹੁੰਦਾ ਅਤੇ ਮੋਕਸ਼ੀ ਵੀ ਆਰਾਮ ਨਾਲ ਖੇਲਦੀ ਰਹਿੰਦੀ ਆ। ਹੁਣ ਸਾਨੂੰ ਇਹ ਟੈਨਸ਼ਨ ਨਹੀਂ ਹੁੰਦੀ ਕਿ ਬੈੱਡ ਤੋਂ ਡਿੱਗ ਜਾਏਗੀ ਜਾਂ ਇੱਧਰ ਜਾਂ ਉੱਧਰ। ਉੱਦਣ ਦੀ ਥੋੜ੍ਹਾ ਜਿਹਾ ਸੈਟਿੰਗ ਹੋ ਗਈ ਸਾਡੀ ਵਧੀਆ। ਹੁਣ ਸਾਨੂੰ ਆਦਤ ਵੀ ਪੈ ਗਈ, ਨੀਚੇ ਨੀਂਦ ਵੀ ਆਉਣ ਲੱਗ ਗਈ। ਥੋੜ੍ਹੇ ਦਿਨ ਤਾਂ ਮੈਨੂੰ ਨੀਂਦ ਹੀ ਨਹੀਂ ਆਈ ਨੀਚੇ, ਮੇਰੇ ਹਸਬੈਂਡ ਨੂੰ। ਤਾਂ ਬਸ ਕਿਉਂਕਿ ਅਸੀਂ ਸਾਨੂੰ ਨੀਚੇ ਸੌਣ ਦੀ ਆਦਤ ਨਹੀਂ ਆ, ਅਸੀਂ ਹਮੇਸ਼ਾ ਬੈੱਡ 'ਤੇ ਹੀ ਸੌਂਦੇ ਹਾਂ, ਤਾਂ ਕਰਕੇ ਥੋੜ੍ਹਾ ਜਿਹਾ ਦੋ ਕੁ ਦਿਨ ਸਾਨੂੰ ਔਖਾ ਹੋਇਆ, ਬਟ ਹੁਣ ਬਿਲਕੁਲ ਸਹੀ ਸੈੱਟ ਹੋ ਗਿਆ ਸਾਰਾ ਕੁਛ। ਅਤੇ।
ਉਹ ਹਾਂਜੀ ਫਰੈਂਡਸ, ਜਿਵੇਂ ਤੁਹਾਨੂੰ ਸਾਰਿਆਂ ਨੂੰ ਦੇਖਿਆ ਹੀ ਹੋਊਗਾ ਮੇਰੀ ਵੀਡੀਓ ਦੇ ਵਿੱਚ ਤੇ ਵੀ ਮੈਂ ਕਿਸ ਤਰ੍ਹਾਂ ਸੈਟਿੰਗ ਵਗੈਰਾ ਇੱਧਰ ਉੱਧਰ ਕਰ ਰਹੀ ਸੀਗੀ। ਤੇ ਬਸ ਅੱਜ ਅਸੀਂ ਆਪਣੇ ਰੂਮ ਦੇ ਵਿੱਚੋਂ ਬੈੱਡ ਕੱਢ ਕੇ ਬਾਹਰ ਡਰਾਇੰਗ ਰੂਮ 'ਚ ਲਗਾਤੇ। ਜਿਹੜੇ ਡਰਾਇੰਗ ਰੂਮ ਦੇ ਸੋਫੇ ਸੀ ਉਹ ਅਸੀਂ ਇੱਕ ਵਾਰ ਬਾਹਰ ਲਗਾਏ ਆ, ਬਾਕੀ ਸਾਡੇ ਨਾਲ ਗੁਆਂਢੀਆਂ ਦੇ ਘਰ ਦੇ ਵਿੱਚ ਥੋੜ੍ਹੀ ਜਗ੍ਹਾ ਹੈਗੀ ਆ, ਅਸੀਂ ਉੱਧਰ ਲਗਾ ਦਾਂਗੇ ਕਿਉਂਕਿ ਸਾਡੇ ਘਰ ਇੰਨੀ ਜਗ੍ਹਾ ਨਹੀਂ ਹੈ ਵੀ ਅਸੀਂ ਉੱਥੇ ਰੱਖ ਸਕੀਏ। ਤੇ ਫਿਰ ਅਸੀਂ ਉੱਧਰ ਬੈੱਡ ਲਾ ਤੇ ਥੋੜ੍ਹੀ ਬਹੁਤ ਸੈਟਿੰਗ ਕਰ ਦਿੱਤੀ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਕਿ ਅਸੀਂ ਕਿਵੇਂ ਸੈਟਿੰਗ ਕੀਤੀ ਆ। ਤੇ ਬਸ ਸਾਰੇ ਬੈੱਡ ਖਾਲੀ ਕੀਤੇ, ਬੈੱਡ ਦੇ ਵਿੱਚੋਂ ਸਮਾਨ ਕੱਢਿਆ, ਸਾਰੀ ਏ ਟੂ ਜ਼ੈਡ ਅਸੀਂ ਸੈਟਿੰਗ ਅੱਜ ਛੇੜਤੀ ਘਰ ਦੀ, ਕਿਉਂਕਿ ਨਾ ਏਸੀ ਵਾਲਾ ਕਮਰਾ ਫਿਰ ਇੱਕੋ ਹੀ ਹੈ, ਕੋਈ ਵੀ ਆਏਗਾ ਸਾਰੇ ਇੱਥੇ ਹੀ ਸੌਣਗੇ, ਤਾਂ ਕਰਕੇ ਫਿਰ ਬਾਕੀ ਮੇਰੇ ਮਾਮੇ ਹੋਰਾਂ ਨੇ ਆਉਣਾ ਸੀ, ਬਟ ਹੁਣ ਸ਼ਾਇਦ ਉਹਨਾਂ ਦਾ ਕੈਂਸਲ ਵੀ ਹੋ ਸਕਦਾ ਹੈ ਕਿਉਂਕਿ ਮੇਰੇ ਮਾਮਾ ਜੀ ਦੀ ਜਿਹੜੀ ਬੇਟੀ ਆ ਉਹ ਨਾ ਠੀਕ ਨਹੀਂ ਹੈਗੀ, ਉਹਨੂੰ ਗਲੂਕੋਜ਼ ਵਗੈਰਾ ਲੱਗ ਰਿਹਾ ਹੈ ਕਿਉਂਕਿ ਉਹਦੇ ਨਾ ਲੀਵਰ ਦੇ ਵਿੱਚ ਥੋੜ੍ਹੀ ਇਨਫੈਕਸ਼ਨ ਆਈ ਹੈ ਤੇ ਉਹਦੇ ਕਰਕੇ ਸ਼ਾਇਦ ਉਹ ਨਾ ਆਉਣ। ਜੇ ਆਏ ਤਾਂ ਮੈਂ ਤੁਸੀਂ ਦੇਖ ਹੀ ਲਓਗੇ ਨੈਕਸਟ ਵਲੌਗ ਦੇ ਵਿੱਚ। ਬਾਕੀ ਮੈਂ ਅੱਜ ਵਲੌਗ ਸ਼ੂਟ ਕੀਤਾ ਹੈ ਕਿਉਂਕਿ ਮੈਂ ਅੱਜ ਦਾ ਹਲਦੀ ਵਾਲਾ ਵਲੌਗ ਪਾਇਆ ਤੇ ਰਾਤ ਨੂੰ ਡੀਜੇ ਨਾਈਟ ਆ, ਉਹ ਵੀ ਵਲੌਗ ਆਏਗਾ। ਬਾਕੀ ਹੁਣ ਮੈਨੂੰ ਇਹ ਨਹੀਂ ਪਤਾ ਤੁਹਾਨੂੰ ਮੇਰਾ ਇਹ ਵਲੌਗ ਕਿਸ ਦਿਨ ਮਿਲੇਗਾ, ਬਾਕੀ ਮੈਂ ਸ਼ੂਟ ਕਰਿਆ ਹੋਇਆ, ਤੁਹਾਨੂੰ ਸੈਟਿੰਗ ਮੇਰੀ ਕਿਵੇਂ ਕੀਤੀ ਹੈ ਪਤਾ ਲੱਗ ਜਾਏਗਾ। ਤੇ ਹੁਣ ਮੈਨੂੰ ਇਹ ਨਹੀਂ ਪਤਾ ਤੁਹਾਨੂੰ ਮੇਰਾ ਵਲੌਗ ਕਿੱਦਣ ਮਿਲਣਾ, ਜਿੱਦਣ ਵੀ ਮਿਲੇਗਾ ਦੇਖ ਲੈਣਾ। ਤੇ ਬਸ ਆਪਾਂ ਸਾਰੀ ਸੈਟਿੰਗ ਕਰਤੀ, ਥੱਲੇ ਗੱਦੇ ਲਾ ਲਏ ਸਾਰੇ ਪਾਸੇ ਤੇ ਸਫਾਈਆਂ ਕਰ ਲਈਆਂ। ਤੇ ਮੈਂ ਹੁਣ ਸਬਜ਼ੀ ਬਣਾ ਕੇ ਆਈ ਹਾਂ ਆਲੂ ਮਟਰ ਦੀ, ਤੇ ਉਹ ਮੈਂ ਸ਼ੂਟਿੰਗ ਨਹੀਂ ਕੀਤੀ ਕਿਉਂਕਿ ਨਾ ਹੁਣ ਥੋੜ੍ਹਾ ਜਿਹਾ ਥੱਕ ਥੱਕ ਗਏ, ਕਿਉਂਕਿ ਨਾ ਅਲਮਾਰੀ ਵੀ ਬਾਹਰ ਲਗਾਈ, ਬੈੱਡ ਵੀ, ਸਾਰਾ ਕੁਝ ਫਿਰ ਅਸੀਂ ਕੀਤਾ ਮੈਂ ਤੇ ਮੰਨੂ ਨੇ, ਤਾਂ ਫਿਰ ਥੋੜ੍ਹੀ ਜਿਹੀ ਥਕਾਵਟ ਹੋ ਗਈ। ਮੰਮੀ ਨੇ ਵੀ ਹੈਲਪ ਕਰਾਤੀ, ਸਾਰਾ ਸਮਾਨ ਸਮੂਨ ਰੱਖਤਾ ਚਲੋ ਅਸੀਂ ਸਾਰਿਆਂ ਦਾ। ਮੰਮੀ ਨੇ ਫਿਰ ਨਾਸ਼ਤਾ ਵਗੈਰਾ ਬਣਾ ਲਿਆ, ਅਸੀਂ ਸਾਰਿਆਂ ਨੇ ਖਾ ਲਿਆ। ਤੇ ਹੁਣ ਮੈਂ ਫਰੀ ਬੈਠੀ ਸੀ, ਮੈਂ ਸਬਜ਼ੀ ਨੂੰ ਤੜਕਾ ਲਗਾ ਕੇ ਆਈ ਸੀਗੀ ਤੇ ਮੈਂ ਕਿਹਾ ਚਲੋ ਤੁਹਾਡੇ ਸਾਰਿਆਂ ਨਾਲ ਮੈਂ ਗੱਲ ਕਰ ਲਾਂ, ਕਿਉਂ ਵੀ ਹੁਣ ਜਿੰਨਾ ਵੀ ਅੱਜ ਮੈਂ ਵਲੌਗ ਸ਼ੂਟ ਕੀਤਾ ਮੇਰੇ ਵਲੌਗ ਨੂੰ ਪਸੰਦ ਕਰਿਓ। ਤੇ ਵੈਸੇ ਨਾ ਕਿਉਂਕਿ ਮੈਂ ਕੈਮਰਾ ਬਹੁਤ ਸਾਈਡ 'ਤੇ ਰੱਖਿਆ ਸੀ, ਮੈਨੂੰ ਇਹ ਵੀ ਡਰ ਸੀ ਕਿਤੇ ਹੈ ਨਾ ਵੀ ਮੇਰਾ ਫੋਨ ਨਾ ਟੁੱਟ ਜਾਏ, ਉਹ ਬੈੱਡ ਨਾ ਵੱਜੇ, ਉਹ ਨਾ ਵੱਜੇ। ਫਿਰ ਵੀ ਮੈਂ ਤੁਹਾਡੇ ਸਾਰਿਆਂ ਲਈ ਵੀਡੀਓ ਬਣਾਈ ਕਿ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨੀ ਹੈ, ਕਿਉਂਕਿ ਹੁਣ ਤੁਸੀਂ ਵੀ ਮੇਰੀ ਲਾਈਫ ਦਾ ਹਿੱਸਾ ਹੋ, ਤੁਸੀਂ ਮੇਰੀ ਫੈਮਿਲੀ, ਤੁਹਾਡੇ ਨਾਲ ਵੀ ਮੈਂ ਹਰ ਗੱਲ ਸ਼ੇਅਰ ਕਰਨੀ ਹੈਗੀ। ਤਾਂ ਕਰਕੇ ਫਿਰ ਮੈਂ ਆਪਣੀ ਵੀਡੀਓ ਬਣਾਈ ਪੂਰੀ, ਜੋ ਵੀ ਮੈਂ ਸ਼ੂਟ ਕੀਤਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤਾ ਹੈਗਾ। ਤੇ ਬਸ ਅੱਜ ਵਾਲੀ ਮੇਰੀ ਇਹੀ ਵੀਡੀਓ ਸੀਗੀ। ਬਾਕੀ ਅੱਜ ਡੀਜੇ ਨਾਈਟ ਹੈ, ਕੱਲ੍ਹ ਦੀ ਚਰਚ ਦੇ ਵਿੱਚ ਮੈਰਿਜ ਹੈ, ਉਸ ਤੋਂ ਬਾਅਦ ਫਿਰ ਰਾਤ ਨੂੰ ਫੰਕਸ਼ਨ ਹੈ ਇਹਨਾਂ ਦੇ। ਤੇ ਬਸ ਉਹੀ ਰਾਤੀ ਮੈਂ ਮਹਿੰਦੀ ਲਗਵਾ ਲਈ ਸੀ, ਦੇਖ ਲਓ ਦਿਖ ਰਿਹਾ ਮਹਿੰਦੀ, ਇਹ ਦੇਖੋ ਲਿਖਾ ਹੁਆ ਹੈ ਲੀਜ਼ਾ ਕੀ ਭਾਬੀ, ਇੱਥੇ ਮੈਂ ਲਿਖਵਾਇਆ ਸੀਗਾ ਲੀਜ਼ਾ ਦੀ ਭਾਬੀ, ਲੀਜ਼ਾ ਕੀ ਭਾਬੀ। ਤਾਂ ਬਸ ਫਿਰ ਰਾਤੀ ਅਸੀਂ ਐਵੇਂ ਤਾਂ ਉੱਧਰ ਵੀ ਗਏ ਸੀ ਬਾਰਾਂ ਸਾਢੇ ਬਾਰਾਂ ਵਜੇ, ਉੱਧਰ ਜਾ ਕੇ ਆਏ ਇੱਕ ਵਜੇ ਸੀ, ਦੋ ਵਜੇ ਪਤਾ ਨਹੀਂ ਸੁੱਤੇ ਹਾਂ ਰਾਤੀ, ਅਸੀਂ ਬਹੁਤ ਲੇਟ ਸੁੱਤੇ। ਫਿਰ ਅੱਜ ਵੀ ਅਸੀਂ ਲੇਟ ਸੋਵਾਂਗੇ, ਦੋ ਤਿੰਨ ਦਿਨ ਬਸ ਇੱਦਾਂ ਹੀ ਚੱਲੂਗਾ। ਤੇ ਬਸ ਇੱਧਰ ਹੀ ਆਪਣੀ ਬੂਆ ਨਾਲ ਖੇਲ ਰਹੀ ਹੈ। ਤੇ ਹੁਣ ਅੱਜ ਵਾਲੀ ਮੇਰੀ ਇਸ ਵੀਡੀਓ ਦਾ ਮੈਂ ਇੱਥੇ ਐਂਡ ਕਰਦੀ ਹਾਂ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ, ਲਾਈਕ ਲਾਸਟ ਤੱਕ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਗਰ ਕੋਈ ਫਸਟ ਟਾਈਮ ਆਇਆ। ਤਾਂ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ, ਉਦ ਤੱਕ ਲਈ ਬਾਏ ਬਾਏ।